ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਲਓ ਜੀ, ਜਿੱਦਣ ਦਾ ਮੈਂ ਆਇਆ ਅੱਜ ਪਹਿਲੇ ਦਿਨ ਪਿੰਡ ਨੂੰ ਸਵੇਰੇ ਸਵੇਰੇ ਚੱਲੇ ਆ। ਦੇਖੋ ਧੁੰਦ ਪਈ, ਉਹ ਨਜ਼ਾਰਾ ਦੇਖੋ। ਉੱਥੇ ਚੱਲੇ, ਖੰਘ ਜਿਹੀ ਹੋ ਗਈ ਰਾਤ ਦੀ। ਉੱਥੇ ਚੱਲੇ ਆ ਪ੍ਰਭਾਤ ਫੇਰੀ ਤੇ। ਪ੍ਰਭਾਤ ਫੇਰੀ ਆ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਨਿਕਲਦੀਆਂ ਪ੍ਰਭਾਤ ਫੇਰੀਆਂ, ਤੇ ਪਿੰਡ ਵਾਲਿਆਂ ਨੇ ਫੋਨ ਕੀਤਾ ਸੀਗਾ ਕਿ ਆਓ, ਤੇ ਮੈਂ ਤੇ ਮੰਮੀ ਚੱਲੇ ਆ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਪ੍ਰਭਾਤ ਫੇਰੀ ਤੇ ਲੈ ਕੇ ਚੱਲਦੇ ਹਾਂ। ਪਿੰਡ ਵਾ ਤਾਂ ਹੁਣ ਉੱਥੇ ਅਸੀਂ ਚੱਲੇ ਹਾਂ।
ਹੂੰ ਠੰਡ ਜੀ ਹੋ ਗਈ ਅੱਜ ਤਾਂ, ਅੱਜ ਤਾਂ ਧੁੰਦ ਹੀ ਪੈ ਗਈ ਆ।
ਹਾਂ, ਠੰਡ ਧੁੰਦ ਬਹੁਤ ਪੈ ਗਈ ਅੱਜ।
ਹੁਣ ਧੁੰਦ ਕਿੰਨੀ ਪਈ ਵੀ ਅੱਜ, ਹੁਣ ਲੱਗਦਾ ਠੰਡ ਹੋਊਗੀ ਵਧੀਆ। ਜਿੱਦਣ ਦੇ ਆਏ ਤਾਂ ਠੰਡ ਤਾਂ ਹੋਈ ਨਹੀਂ,
ਖੋਲਿਆ ਨੀ ਜਿੰਦਾ ਉਹਦੇ ਖੋਲ ਜਿੰਦਾ ਖੋਲਿਆ ਤੇ ਉਹਦੇ ਖੋਲ ਲਿਆ ਤੇ ਡੈਡੀ ਨੂੰ ਚੜ ਕੇ ਲਾਇਆ।
ਹੁਣ ਥੋੜਾ ਲੱਗਦਾ ਹੈ, ਪਤਾ ਨਹੀਂ। ਆ ਖੋਲ ਦੋ ਗੇਟ ਫੇ। ਚਲੋ ਠੀਕ ਆ ਜੀ, ਬਾਕੀ ਅੱਗੇ ਜਾ ਕੇ ਮਿਲਦੇ ਆ ਤੁਹਾਨੂੰ, ਦਿਖਾਉਂਦੇ ਪਿੰਡ ਪ੍ਰਭਾਤ ਫੇਰੀ। ਕਿੱਥੋਂ ਘੁਮਾਉਣਾ ਆਪਾਂ?
ਨਾ ਤਾਂ ਮੋਰੇ ਆ ਹਜੇ। ਇਹ ਇੱਧਰ ਨੂੰ ਪ੍ਰਭਾਤ ਫੇਰੀ ਨਗਰ ਕੀਰਤਨ ਆਉਣਾ ਹੋਣਾ ਤਦੇ ਹੀ ਨਾ।
ਹੂੰ
ਹਾਂਜੀ, ਆ ਬੱਚੇ ਆਓ ਇੱਥੇ ਤਾਂ।
ਲਓ ਜੀ, ਬਾਬਿਆਂ ਦੇ ਵੀ ਦਰਸ਼ਨ ਹੋ ਗਏ ਤੇ ਮੱਥਾ ਵੀ ਟੇਕ ਲਿਆ, ਪਕੌੜੇ ਵੀ ਅਸੀਂ ਖਾ ਲਏ। ਲੇਟ ਹੋ ਗਿਆ ਥੋੜਾ ਸਾਡੇ ਆਉਂਦਿਆਂ ਨੂੰ, ਪ੍ਰਭਾਤ ਫੇਰੀ ਨਿਕਲੇ ਪਈ ਸੀ, ਦਰਸ਼ਨ ਫਿਰ ਵੀ ਹੋ ਗਏ, ਮੱਥਾ ਟੇਕ ਲਿਆ। ਧੁੰਦ ਦੇਖੋ ਕਿੰਨੀ ਪਈ ਉਹ, ਵਾਹ ਜੀ ਵਾਹ। ਇਹ ਵੀ ਸਾਡਾ ਪਿੰਡ ਤਲਵੰਡੀ, ਇਹ ਆ ਪਿੰਡ ਦਾ ਮਾਹੌਲ ਦੇਖੋ ਤਾਂ, ਦੇਖੋ ਧੁੰਦ ਦੇਖਦਾ ਪਿੱਛੇ ਕੁਛ, ਕਾਂ ਵੀ ਬੋਲਦੇ ਆ। ਇੱਦਾਂ ਲੱਗਦਾ ਇੱਦਾਂ ਪਿੱਛੇ ਬਲਰ ਕੀਤਾ ਹੁੰਦਾ ਪਈਓ, ਪਿੱਛੇ ਧੁੰਦ ਆ। ਵਾਹ ਵੀ ਵਾਹ, ਹੁਣ ਠੰਡ ਹੋਣੀ ਸ਼ੁਰੂ ਹੋਈ ਆ।
ਕਰਾ ਦੇ ਰਿੰਪਾ ਦੀ ਗੱਲ ਕਰੇ ਹੁਣ।
ਹੈ ਕਰੇ ਹੋਣੀ। ਪਾਪਾ ਕੀ ਹੋਇਆ? ਬੜੇ ਹੌਸਲੇ ਛੱਡੇ ਹੋ, ਕੀ ਗੱਲ ਹੋਈ ਹੈ? ਕੁਛ ਨਹੀਂ ਹੁੰਦਾ, ਪੰਜ ਸੱਤ ਸਾਲ ਅਜੇ। ਚਲੋ ਅਜੇ ਨਹੀਂ ਪਾਪੇ ਨੇ ਜਾਣਾ ਪੰਜ ਸੱਤ ਸਾਲ ਅਜੇ ਤਾਂ ਰਹਿ ਗਏ ਵਿਚਾਰੇ।
ਪਾਪੇ ਨਾਲ ਰੌਣਕਾਂ ਆ।
ਹਾਂ
ਚਲੋ ਚੰਗਾ ਟਾਈਮ ਲੰਘਾਇਆ।
ਹੂੰ ਬੇਟੀ ਤਾਂ ਹੈਗੀ ਆ, ਮੈਂ ਜਾ ਮੇਰੀ ਧੀ ਕਹਿੰਦਾ। ਬਸ ਹੋ ਗਈ ਹੁਣ ਪਾਪੇ ਦੀ। ਲਓ ਜੀ, ਹੁਣ ਆਪਾਂ ਆਏ ਆ ਦੀਪੂ ਕੇ। ਆਹ ਦੇਖੋ ਸਾਡੀ ਸਦੈਣ ਕਿਤੇ ਬੈਠੀ ਆ। ਇਹ ਸਾਡੀ ਰੱਜੋ ਆ, ਉਹ ਸਾਡੀ ਫਾਤਾ।
ਕੀ ਕਹਿ ਕੇ ਲੈਂਦੀ ਸੀ ਬੁਖਾਰ ਦੀ?
ਫਾਤਾ ਬੋਲਦੀ ਬਹੁਤ ਆ, ਹੁਣ ਚੁੱਪ ਕੀਤੀ ਹੋ। ਮੈਨੂੰ ਜਾਣਦੀ ਨਹੀਂ ਇਹ ਚੰਗੀ ਤਰ੍ਹਾਂ, ਇਹ ਇਹ ਜਾਣਦੀ ਨਹੀਂ ਮੈਨੂੰ ਚੰਗੀ ਤਰ੍ਹਾਂ। ਨਹੀਂ ਫੇਰ ਨਾ ਰੌਲਾ ਪਾਵੇ ਇਹ। ਹਾਂ, ਕੀ ਕਹਿੰਦੀ? ਮਾਮੂ ਕਿੱਥੇ ਗਿਆ?
ਹੂੰ।
ਉਹ ਕੌਣ ਹੈ? ਉਹ ਕੌਣ ਹੈ? ਸ਼ੈਤਾਨ, ਸ਼ੈਤਾਨ ਬੱਚਾ ਕੌਣ ਹੈ? ਹੈ ਕਹਿ ਸਤਿ ਸ੍ਰੀ ਅਕਾਲ ਜੀ, ਕਹਿ ਕਹਿ ਦੇ, ਕਹਿ ਸਤਿ ਸ੍ਰੀ ਅਕਾਲ ਜੀ,
ਦੱਸ ਕੇ
ਕਹਿ।
ਕਹਿ ਦੇ ਲੁਤਰੋ, ਕਹਿ ਦੇ ਜੀ ਪੁੱਤ, ਚੱਲ ਕਹਿ ਦੇ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਤੇ ਸਾਰਿਆਂ ਨੂੰ ਕਹਦੇ, ਕਹਿ ਦੇ ਤਗਾ ਧੌਣ ਵੜ ਦੂੰ ਤੁਹਾਡੀ ਸਾਰਿਆਂ ਦੀ।
ਆਈ ਤਾਂ ਉਹਨਾਂ ਦੇ ਆਏ ਆ। ਤੇ ਮੈਂ ਪੱਪੀ ਰਾਤ ਦਾ ਆਇਆ ਸੀ, ਉਹ ਚਾਹ ਚੂਹ ਬਣਾਉਣ ਲੱਗ ਪਈ ਮੈਂ।
ਬੋਲਦੀ ਨਹੀਂ ਹੁਣ ਘੁੱਗੂ, ਉਹ ਘੁੱਗੂ
ਆਹੋ, ਇਹਦਾ ਰਵੀ ਰਾਤ ਮੈਨੂੰ ਜੇ ਜਾਂਦੀ ਸੀਗੀ ਤਾਂ ਮਨਜੀਤ ਦਾ ਸਵੇਰੇ ਫੇਰ ਫੋਨ ਚਲਾ ਗਿਆ ਪੰਜ ਵਜੇ।
ਬੋਲਦਾ ਨਹੀਂ। ਇਹ ਦੀਪੂ ਦੀਪੂ ਇਦਾਂ ਦਾ ਹੁੰਦਾ, ਇਹ ਨਹੀਂ ਹੁੰਦਾ।
ਮੈਂ ਕਿਹਾ ਆਊਗੀ ਤਾਂ ਫਿਰ ਪੱਪੀ ਨੇ ਕਿਹਾ ਆ ਜਾਊਗਾ,
ਕੋਲੋਂ ਜਿਹੀ ਆ।
ਤੂੰ ਦੀਪੂ ਮਾਮੂ ਵਰਗੀ ਹੈ, ਪਤਾ ਤੈਨੂੰ ਹੈ?
ਫੇਰ ਉਹ ਚਾਹ ਮਤਲਬ ਵੀ ਨਹੀਂ ਹੋ ਚਾਹ ਉਹ ਨਿਆਣੇ ਦਾ ਹੁਣ ਦੇਖਣਾ ਪੈਂਦਾ ਵੀ ਤੁਰੂਗਾ ਤਾਂ ਫੇਰ ਹੀ ਆ ਕੋਈ।
ਦੀਪੂ ਮਾਮੂ ਨਾ ਜਿਹੜਾ ਉਹ ਨਿੱਕਾ ਹੁੰਦਾ ਤੇਰੇ ਵਰਗਾ ਹੁੰਦਾ ਸੀ। ਹੂੰ ਘੁੱਗੂ, ਚੱਲ ਕੋਈ ਗੱਲ ਸੁਣਾ ਦੇ ਵੇ, ਚੱਲ ਗੱਲ ਸੁਣਾ ਦੇ ਕੋਈ,
ਹੈ
ਆਪਣੇ ਪਵਨ ਹੋਣੇ।
ਪਵਨ ਹੁਣੀ ਤਾਂ ਆਦਮਪੁਰ ਗਏ ਰਾਤ ਦੇ।
ਚੱਲ ਗੱਲ ਸੁਣਾ ਦੇ ਕੋਈ, ਚੱਲ ਕੋਈ
ਨਾ
ਆਏ ਨੀ।
ਗਾਣਾ ਸੁਣਾ ਦੇ, ਗਾਣਾ ਸੁਣਾ ਦੇ, ਲਹਿੰਗੇ ਤੇ ਸ਼ਰਾਬ ਡੋਲੀ ਸੁਣਾ ਦੇ,
ਹਾਂ ਹਾਂ, ਹੀ ਅੰਨੇ ਰਾਤ ਗਏ ਤਾਂ ਕਾਲੀ ਨਾ ਰਾਤ ਰਹਿਣਾ ਸੀ ਉਹਨੇ।
ਅੱਛਾ।
ਲਹਿੰਗੇ ਤੇ ਸ਼ਰਾਬ ਡੋਲੀ ਸੁਣਾ ਦੇ, ਸੁਣਾ ਦੇ ਫੇਰ।
ਨਹੀਂ, ਇਹ ਸ਼ਰਾਬ ਡੋਲ ਨੂੰ ਬਹੁਤ ਇਹਨੂੰ ਗਾਣਾ ਆਉਂਦਾ ਆ। ਕਿਰਤ ਗਾ।
ਹੁਣ ਕੁਛ ਕਦੀ ਨਹੀਂ।
ਰਾਤੀ ਸਾਢੇ ਨੌ ਦਸ ਵਜੇ ਸੁੱਤੀ ਹੋਣੀ ਆ।
ਹਾਂ,
ਮਸੀ ਚੜਾਈ ਧੱਕੇ ਨਾਲ।
ਰਾਤ ਨੂੰ ਬੋਲੀਆਂ ਸੁਣਾਉਂਦੀ ਹੁੰਦੀ। ਲਓ ਜੀ, ਹੁਣ ਆਪਾਂ ਆਏ ਆ ਆਪਣੀ ਖੱਤੀ 'ਚ
ਸਵੇਰ ਸਵੇਰ ਹੀ ਹਵਾ ਆਈ।
ਸਵੇਰੇ ਸਵੇਰੇ ਯਾਰੇ।
ਧੁੰਦ ਦੇਖੋ ਕਿੰਨੀ ਆ।
ਤੇਲ ਬਹੁਤ ਪਈ ਉਹ, ਪਰ ਧੁੰਦ ਦੇਖੋ ਕਿੰਨੀ ਪਈ ਉਹ ਆ।
ਆਹੋ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਨਾ ਲਸਣ ਲਾਇਆ, ਬੜੀ ਮਿਹਨਤ ਕੀਤੀ, ਬੰਦੇ ਨੂੰ ਦਿਹਾੜੀ ਵੀ ਦਿੱਤੀ, ਮੇਰਾ ਲਸਣ ਸੂਰ ਪੱਟ ਗਿਆ ਸਾਰਾ ਹੀ।
ਤੇ ਅਸੀਂ ਉਹੀ ਸਪੈਸ਼ਲ ਦੇਖਣ ਆਏ ਆ।
ਹੁਣ ਮੈਂ ਦੇਖਣ ਆਈ ਆ ਵੀ ਹੋਰ ਤਾਂ ਨਹੀਂ ਪੱਟਿਆ।
ਲੋਕਾਂ ਨੇ ਵੀਡੀਓ ਭੇਜੀਆਂ ਸੀ, ਕਹਿੰਦੇ ਤੁਹਾਡਾ ਲਸਣ ਖਾ ਗਏ, ਪੱਟ ਤਾਂ ਸਾਰਾ।
ਪੱਟਦਾ ਲੈ ਤਾਂ ਆਹੀ ਰਹਿ ਗਿਆ ਭੋਰਾ।
ਮੰਮੀ ਨੇ ਵਿਚਾਰੀ ਮਿਹਨਤ ਕਰਦੀ ਰਹੀ।
ਆ ਦੇਖੋ, ਸਾਰਾ ਹੀ ਪੱਟ ਗਿਆ ਸੂਰ।
ਆਹ ਨਹੀਂ ਵਿੱਚ ਹੈਗਾ ਮੰਮੀ
ਆ ਹੈਗਾ ਓਦਾਂ ਇੰਨਾ ਕੁ ਹੀ ਆ
ਆ ਸਾਰਾ ਸੂਰਾਂ ਦਾ ਕੰਮ ਹੈ ਦੇਖੋ,
ਸਾਰਾ। ਇੰਨਾ ਸੋਹਣਾ ਲਸਣ ਮੇਰਾ ਹੋਇਆ।
ਆਹ ਸੂਰਾਂ ਦਾ ਕੰਮ ਦੇਖੋ, ਸੂਰਾਂ ਦਾ।
ਆਹੋ, ਆ ਦੇਖੋ ਇੱਧਰ ਧਨੀਆ ਪਾਲਕ ਤਾਂ ਹੈ ਹੀ ਨਹੀਂ,
ਇਹ ਸੂਰਾਂ ਨੇ ਉਜਾੜਤਾ ਸਾਰਾ।
ਇਹ ਤਾਂ ਬਿਲਕੁਲ ਹੀ ਉਜਾੜ ਗਿਆ।
ਇਹ ਕਿੰਨੇ ਡੂੰਘੇ ਡੂੰਘੇ ਪਏ, ਲੱਗਦਾ ਜ਼ਿਆਦਾ ਕੰਮ ਕਰਕੇ ਗਏ, ਖੇਲ ਕੇ ਗਏ, ਖੇਲ ਕੇ ਇੱਥੇ।
ਹਾਂ, ਬਹੁਤ ਸੀ। ਆ ਤਾਂ ਮੈਂ ਇੱਕੋ ਜਿਹਾ ਕਰ ਗਈ ਸੀ ਥੋੜਾ ਜਿਹਾ।
ਹੂੰ
ਆਹੋ
ਉਹ ਦੇਖੋ ਵੀ ਇੰਨਾ ਕਿ ਲਸਣ ਰਹਿ ਗਿਆ, ਇੱਥੇ ਤੱਕ ਲਸਣ ਸੀਗਾ ਉਹ।
ਆਹੋ, ਉਹ ਫਿਰ ਮੈਂ ਕੰਧ ਆ ਉਹਦੇ ਇੱਟਾਂ ਰੱਖ ਕੇ ਗਈਆਂ, ਹੁਣ ਇੱਧਰ ਨੂੰ ਨਹੀਂ ਆਉਂਦੇ, ਹੁਣ ਉੱਧਰ ਦੀ ਆਉਂਦੇ ਆ।
ਹੂੰ
ਹਾਂ
ਇੱਥੇ ਮੇਥੀ ਸੀ, ਧਨੀਆ ਸੀ, ਹੋਰ ਕੀ ਸੀਗਾ?
ਆਹੋ, ਆਹ ਲ- ਪਾਲਕ, ਧਨੀਆ, ਮੇਥੀ, ਮੇਥੇ ਆ, ਲਸਣ ਆ ਤਾਂ ਇੱਧਰ ਵੀ ਪੱਟ ਦਿੱਤਾ।
ਪਾਲਕ, ਧਨੀਆ, ਮੇਥੀ। ਆਹ ਹੈ ਜੀ ਆਪਣਾ ਛੋਟਾ ਜਿਹਾ ਖੱਤਾ। ਤੇ ਮੰਮੀ ਦਾ ਵਿਚਾਰੀ ਦਾ ਹੋ ਗਿਆ ਨੁਕਸਾਨ।
ਗਾਂ ਪਰਮਾਤਮਾ ਨੇ ਚਾਹਿਆ ਤਾਂ ਕੁਛ ਇੱਥੇ ਬਣਾਵਾਂਗੇ ਥੋੜੇ ਟਾਈਮ ਤਾਈਂ।
ਹੂੰ
ਆਹੋ, ਇਹ ਤਾਂ ਪਰਮਾਤਮਾ ਦੇ ਹੱਥ ਵੱਸ ਆ, ਦੇਖੋ ਕਦੋਂ ਨੂੰ ਬਣਦਾ ਕੁਛ।
ਧੁੰਦ ਦੇਖੋ ਪਿੱਛੇ ਕਿੰਨੀ ਪਈ ਹੋਈ, ਬਹੁਤ ਦੇ ਜ਼ਿਆਦਾ ਪੈ ਗਈ ਪਹਿਲਾਂ ਨਾਲੋਂ ਵੀ, ਜਦੋਂ ਆਪਾਂ ਆਏ ਥੋੜੀ ਸੀਗੀ।
ਆਹੋ, ਜ਼ਿਆਦਾ ਹੋ ਉਹ ਹੋ ਗਈ।
ਮੰਮੀ ਵਿਚਾਰੀ ਸੋਚਦੀ ਕੁਛ ਆ, ਹੋ ਕੁਛ ਜਾਂਦਾ ਵਿਚਾਰੀ ਨਾਲ।
ਹੋ ਕੁਛ ਜਾਂਦਾ।
ਮੰਮੀ ਨੇ ਉਮੀਦਾਂ ਲਾਈਆਂ ਸੀ ਮੈਂ ਲਸਣ ਬੀਜੂੰਗੀ, ਮੈਂ ਮੰਡੀ ਵੇਚੂੰਗੀ ਜਾ ਕੇ।
ਮੰਡੀ ਵੇਚੋਗੇ ਤੇ ਖਾਣ ਨੂੰ ਹੋ ਜਾਊਗਾ, ਮਹਿੰਗਾ ਬਹੁਤ ਲਸਣ ਬਈ, ਦੇਖਣਾ ਪੈਂਦਾ ਘਰਾਂ ਦੇ ਹਿਸਾਬ ਕਿਤਾਬ।
ਨਾ
ਜਦ ਆਪਣੀਆਂ ਜਗ੍ਹਾ ਇੰਨੀਆਂ ਹੈਗੀਆਂ ਤਾਂ ਕੁਛ ਨਾ ਕੁਛ ਬੀਜਣਾ ਵੀ ਚਾਹੀਦਾ ਆ।
ਹੂੰ
ਆਹੋ, ਤਾਂ ਹੁਣ ਕੀ ਕਰੀਏ, ਸੂਰਾਂ ਨੇ ਕੰਮ ਖਰਾਬ ਕਰਤਾ ਸਾਡਾ।
ਮੰਮੀ ਦਾ ਹੋ ਗਿਆ ਨੁਕਸਾਨ ਵਿਚਾਰੀ ਦਾ।
ਨਹੀਂ ਨਹੀਂ, ਸਾਰੇ ਸਾਡੇ ਨਹੀਂ, ਸਾਰੇ ਲੋਕਾਂ ਦੇ ਸੂਰ ਪੱਟੀ ਜਾਂਦੇ ਲਸਣ, ਜੋ ਕੁਛ ਬੀਜਦੇ ਸਾਰਾ ਕੁਛ।
ਉਹ ਜੰਗਲੀ ਸੂਰ ਰਾਤ ਨੂੰ ਉਹਦੇ ਬਹੁਤ ਕਰਦੇ ਆ, ਤਬਾਹੀ ਮਚਾਉਂਦੇ ਵੀ।
ਹਾਂ, ਸਾਰਾ ਕੁਛ ਪੱਟਿਆ,
ਉਹ ਹੈਗੇ ਹੀ ਬਹੁਤ ਤੇਜ਼ ਆ, ਤੇਜ਼ ਜ਼ਿਆਦਾ ਆ ਤੇ ਔਖਾ ਹੈ ਕੰਮ।
ਵੱਧ ਬਹੁਤ ਗਏ।
ਲਓ ਜੀ, ਓ ਵਾਹਿਗੁਰੂ। ਓਏ ਆਹ ਦੇਖੋ ਪਾਥੀਆਂ, ਪਾਥੀਆਂ ਵੀ ਚਾਹੀਦੀਆਂ ਕਿਸੇ ਨੂੰ ਦੱਸ ਦਿਓ, ਸਾਡੇ ਮਿਲ ਜਾਂਦੀਆਂ ਪਿੰਡ ਚੋਂ ਪਾਥੀਆਂ। ਬਹੁਤ ਕਿੰਨੀਆਂ ਸੋਹਣੀਆਂ ਲੱਗਦੀਆਂ ਪਾਥੀਆਂ। ਇੱਥੇ ਖੜੇ ਹੋਏ ਤਾਂ ਮਾੜਾ ਫੋਟੋ ਖਿੱਚੀ ਇੱਕ।
ਦੇਖੋ ਜੀ ਪਿੰਡਾਂ ਦੀ ਰਹਿਣ ਸਹਿਣ
ਲਓ ਜੀ, ਹੁਣ ਆਪਾਂ ਚੱਲੇ ਸ਼ਾਮ ਜਰਸੀ ਨੂੰ, ਉਸ ਤੋਂ ਬਾਅਦ ਜਾਣਾ ਸੀ ਅੱਪਰੇ। ਅੱਪਰੇ ਜਾਣਾ ਆ। ਭਾਜੀ ਹੁਣਾਂ ਦਾ ਬਹੁਤ ਜ਼ਿਆਦਾ ਪਿਆਰ ਆ, ਰਿੰਪਲ ਦੇ ਬ੍ਰਦਰ ਬਣਿਆ ਆ ਭਾਜੀ, ਹੈਰੀ ਭਾਜੀ। ਤੇ ਹੁਣ ਜਾਣਾ ਸੀ ਅੱਪਰੇ ਨੂੰ ਉਹਨਾਂ ਦੇ ਕੋਲ, ਉਹਨਾਂ ਦੇ ਬਾਰ-ਬਾਰ ਫੋਨ ਆਈ ਜਾਂਦੇ ਆ ਤੇ ਅੱਜ ਦਾ ਫਾਈਨਲ ਕੀਤਾ ਸੀਗਾ, ਅੱਜ ਜਾਣਾ ਉਹਨਾਂ ਕੋਲ। ਤੇ ਨਾਲੇ ਆਪਾਂ ਮਿਲਦੇ ਆ ਤੇ ਨਾਲੇ ਤੁਹਾਨੂੰ ਮਿਲਾਉਂਦੇ ਆ। ਤੇ ਭਾਜੀ ਸਾਨੂੰ ਸਿਰਫ ਟਿਕਟੌਕ ਤੇ ਮਿਲੇ ਸੀ, ਉਸ ਤੋਂ ਬਾਅਦ ਪਿਆਰ ਦੇ ਵੱਲੋਂ ਇੰਨਾ ਪੈ ਗਿਆ ਤੇ ਹੁਣ ਰਿਸ਼ਤੇਦਾਰੀ ਬਣ ਗਈ।
ਤੇ ਰਿਸ਼ਤੇਦਾਰੀ ਬਣ ਗਈ।
ਤੇ ਹੁਣ ਅਸੀਂ ਤਿਆਰ ਤੁਰ ਹੋ ਕੇ ਪਹਿਲਾਂ ਘਰ ਨੂੰ ਜਾਣਾ ਆ, ਤਿਆਰ ਹੋਣਾ, ਫੇਰ ਫੇਰ ਚੱਲ ਜਾਣਾ ਸੀ ਅੱਪਰੇ ਨੂੰ।
ਫੇਰ ਤੁਹਾਨੂੰ ਦੱਸਾਂਗੇ ਕਿ ਸਾਡੀ ਇੰਸਟਾਗ੍ਰਾਮ ਤੇ ਰਿਸ਼ਤੇਦਾਰੀ ਬਣੀ ਆ, ਕਿੱਦਾਂ ਦੀ ਲੱਗੀ, ਕਿੱਦਾਂ ਹੋਈ ਟਿਕਟੋਕ ਤੇ।
ਟਿਕਟੌਕ ਤੇ। ਹਾਂ
ਫੇਰ ਤੁਹਾਨੂੰ ਦੱਸਾਂਗੇ ਹਿਸਾਬ ਕਿਤਾਬ ਵੀ ਕਿੱਥੇ ਤੱਕ ਪਹੁੰਚੀ ਰਿਸ਼ਤੇਦਾਰੀ। ਜਾਣਾ ਅੱਜ ਅਸੀਂ, ਉੱਦਾਂ ਉਹ ਵੀ ਆਇਆ ਸੀ ਕਾਕਾ ਮੋਨੂ ਦੀ ਜੇ ਵਿਆਹ ਤੇ ਮੋਨੂ ਦੇ, ਤਾਂ ਸਾਨੂੰ ਬਹੁਤ ਤਕੀਦ ਕਰਕੇ ਗਿਆ ਵੀ ਤੁਸੀਂ ਆਇਓ।
ਹੂੰ ਮੈਂ ਉਹਨਾਂ ਦੇ ਵਿਆਹ ਤੇ ਆਏ ਸੀ ਤੇ ਵਿਆਹ ਤੇ ਉੱਦਾਂ ਵੀ ਗੱਲਾਂ ਬਾਤਾਂ ਨਹੀਂ ਹੁੰਦੀਆਂ, ਨਹੀਂ ਗੱਲਬਾਤ ਬੰਦਾ ਹੁੰਦੀ ਕੋਈ।
ਹਾਂ, ਹੁਣ ਜਾ ਕੇ ਦੇਖਾਂਗੇ ਅੱਜ ਕੀ ਹਿਸਾਬ ਕਿਤਾਬ ਆ, ਤਾਂ ਫੇਰ ਤੁਹਾਨੂੰ ਦੱਸਾਂਗੇ।
ਹੂੰ ਠੀਕ ਹੈ ਜੀ, ਚਲੋ ਬਾਕੀ ਜਾ ਕੇ ਹੁਣ ਮਿਲਦੇ ਅੱਗੇ ਜਾ ਕੇ ਤੇ ਫੇਰ ਕਰਦੇ ਹਾਂ ਸ਼ੁਰੂ ਗੱਲਾਂ ਬਾਤਾਂ।
ਹਾਂ,
ਚੰਗਾ ਫੇਰ। ਦੇਖੋ ਮਾਤਾ ਸਾਡੀ ਨੇ ਕਿੱਦਾਂ ਰੌਲਾ ਪਾਇਆ ਆ, ਜਿੱਦੇ ਕੈਮਰਾ ਉਹ ਨਾਲੇ ਹੋਣਾ ਪੈਂਦੀ ਹੈ ਵੀਡੀਓ ਦੇ ਵਿੱਚ ਬੜਾ ਕਰ।
ਏਦਾਂ ਬੀਬੀਆਂ ਦਾ ਤਾਂ ਰੌਲਾ ਹੀ ਹੁੰਦਾ, ਜੇ ਬੀਬੀਆਂ ਦਾ ਰੌਲਾ ਨਾ ਹੋਵੇ ਤਾਂ ਘਰ ਕਿੱਦਾਂ ਚੱਲੇ? ਰੌਲੇ ਨਾਲ ਹੀ ਘਰ ਚੱਲਦਾ ਆ। ਕਹਿਣਾ ਪੈਂਦਾ ਕਿਸੇ ਨੂੰ ਕੁਛ, ਕਿਸੇ ਨੂੰ ਕੁਛ,
ਮਾਤਾ ਮਾਤਾ ਸਾਡੀ ਬਹੁਤ ਰੌਲਾ ਪਾਉਂਦੀ ਦੇਖ ਤਾਂ।
ਵੀ ਏਦਾਂ ਹੀ ਆ, ਰੌਲਾ ਪਾਉਣਾ ਪੈਂਦਾ।
ਅਸੀਂ ਰੌਲਾ ਨਹੀਂ ਸੁਣਿਆ ਸੀ ਇੰਨੇ ਦਿਨ ਹੋ ਗਏ। ਹਾਂਜੀ,
ਹੁਣ ਸਾਲ ਡੇਢ ਸਾਲ ਹੋ ਗਿਆ ਰੌਲਾ ਸੁਣੇ ਨੂੰ, ਪਰ ਰੌਲਾ ਸੁਣਨਾ ਹੀ ਪੈਣਾ।
ਹੁਣ ਸਾਲ ਹੋਰ ਨਿਕਲ ਜਾਣਾ, ਦੇਖਿਓ ਜਦੋਂ ਤੋਂ ਚੱਲ ਗਏ, ਬਸ ਤਿਆਰੀਆਂ ਹੀ ਆ ਹੁਣ।
ਹਾਂ,
ਫਿਰ ਮੰਮੀ ਨੇ ਫੇਰ ਇੱਥੇ ਦੇਖਣਾ ਕਿਹਦੇ ਮੂਹਰੇ ਰੌਲਾ ਪਾਵਾਂ।
ਉਹ ਉਹੀ ਤਾਂ ਗੱਲ ਆ, ਕੀ ਕਰੀਏ
ਡੈਡੀ ਮੂਹਰੇ ਰੌਲਾ ਪਾਈ ਜਾਣਾ ਵਾ, ਡੈਡੀ ਨੇ ਕਦੀ ਕੁਰਸੀ ਦੇ ਉੱਤੇ ਬਹਿਣਾ, ਉੱਤੇ ਰੌਲਾ ਪਾਉਣਾ ਪੈਣਾ ਮੰਮੀ ਨੇ।
ਨਾ, ਮੈਂ ਰੌਲਾ ਪਾਈ ਜਾਣਾ, ਅੰਦਰ ਆ ਜਾ ਬਾਹਰ ਬਹਿ ਜਾ, ਅੰਦਰ ਆ ਜਾ ਬਾਹਰ।
ਨਾ ਇੱਕ ਡੈਡੀ ਸਾਡਾ ਨਾ ਵਿਚਾਰਾ,
ਚਲੋ ਜ਼ਿੰਦਗੀ ਆ ਏਦਾਂ ਹੀ ਨਿਕਲ ਜਾਣੀ ਆ, ਪਤਾ ਨਹੀਂ ਹੈ ਕਿ ਨਹੀਂ ਗਾਹਾਂ ਆਉਣ ਵਾਲਾ ਸਮਾਂ।
ਹੂੰ ਇੱਕ ਸਾਡਾ ਪਾਪਾ ਬਹੁਤ ਬਿਮਾਰ ਹੋਇਆ, ਤੁਸੀਂ ਵੀਡੀਓ 'ਚ ਦੇਖ ਲਿਆ ਹੋਣਾ।
ਇੱਕ ਪਾਪਾ ਸਾਡਾ ਬਹੁਤ ਮਾਰ, ਉਹਨੇ ਬਹੁਤ ਮਨ ਔਖਾ ਕੀਤਾ ਹੈ।
ਪਾਪੇ ਨੇ ਹੁਣ ਟੈਨਸ਼ਨ ਜਿਹੀ ਪਾਤੀ ਜਿੱਦਾਂ ਦੇ ਹਾਲ ਲੱਗਦਾ ਪਾਪੇ ਦਾ।
ਹੋਰ ਟੈਨਸ਼ਨ ਜਿਹੀ ਪੈ ਗਈ ਆ।
ਹੁਣ ਅਸੀਂ ਪਿੰਡ ਤੋਂ ਆ ਗਏ ਸੀ ਘਰ, ਸ਼ਾਮ ਚ ਸੀ, ਮੰਮੀ ਬਣਾਉਣਗੇ ਰੋਟੀਆਂ ਤੇ ਰੋਟੀ ਖਾਣੀ ਆ।
ਹੋਰ ਰੋਜ਼ ਪਾਪੇ ਦੇਖਣ ਚਾਹੀਦਾ ਆ, ਹੁਣ ਵੀ ਆਏ ਆ ਉੱਥੋਂ।
ਤੇ ਮੰਮੀ ਹੁਣ ਦੇਖੋ ਰੋਟੀਆਂ ਬਣਾਉਂਦੇ ਪਏ ਆ।
ਪਾਪੇ ਸਾਡੇ ਨਾਲ ਰੌਣਕ ਬੜੀ ਸੀਗੀ, ਅਸੀਂ ਵੀ ਪਾਪੇ ਨਾਲ ਹੀ ਸੀਗੇ।
ਹੂੰ ਪਾਪਾ ਸਾਡਾ ਟਾਈਮ ਵਧੀਆ ਕੱਢ ਗਿਆ ਉੱਦਾਂ ਤਾਂ ਵਧੀਆ।
ਵਧੀਆ ਵਧੀਆ ਟਾਈਮ ਕੱਢ ਗਿਆ, ਬਹੁਤ ਵਧੀਆ ਟਾਈਮ ਲੰਘਾਇਆ, ਹੁਣ ਜਿੰਨਾ ਵੀ ਲੰਘਾਇਆ ਵਧੀਆ।
ਸਾਰੇ ਪਿੰਡ ਨੂੰ ਆਸ ਆਏ ਪਾਪੇ ਦਾ, ਸਾਰੇ ਪਿੰਡ ਦਾ ਆਸ ਹੋ ਜਾਂਦਾ ਪਾਪਾ ਬਹਿ ਜਾਂਦਾ ਘਰ।
ਹੂੰ ਉਮਰ ਵੀ ਸੌ ਸਾਲ ਤੋਂ ਟੱਪ ਗਈ ਵਾ ਹੁਣ, ਅੱਜ ਕੱਲ੍ਹ ਉਮਰਾਂ ਕਿੱਥੇ ਇੰਨੀਆਂ, ਉਹ ਤਾਂ ਖਰਾਬ ਕਰੂਗਾ।
ਹੂੰ
ਚਲੋ ਸੇਵਾ ਨਾ ਹੋ ਗਿਆ, ਇੱਥੇ ਕਰਾ ਗਿਆ ਉਹ।
ਵਧੀਆ, ਚਲੋ ਸੇਵਾ ਵੀ ਬਹੁਤ ਸੀ ਨੋਹਾਂ ਦੀ, ਨੋਹਾਂ ਦੀ ਪੁੱਤਾਂ ਦੀ ਸੇਵਾ ਬਹੁਤ ਸੀ।
ਹੋਰ ਏਦਾਂ ਹੀ ਆ, ਚਲੋ ਸੇਵਾ ਕਰਨੀ ਵੀ ਚਾਹੀਦੀ ਆ ਬਜ਼ੁਰਗਾਂ ਦੀ।
ਮੰਮੀ ਦੇ ਕਰਮਾਂ 'ਚ ਪਤਾ ਨਹੀਂ ਕਿੰਨੀ ਸੇਵਾ ਹੈ ਪੁੱਤਾਂ ਦੀ।
ਹੁਣ ਸਾਡੇ ਛੋਟਾ ਵੀ ਸੇਵਾ ਬਹੁਤ ਕਰਦਾ ਹੈ, ਐਵੇਂ ਕਾਹਨੂੰ ਕਹਿਣਾ। ਉਹ ਹੁਣ ਪਾਪਾ ਇੱਥੇ ਘੱਟੇ ਆਉਂਦਾ, ਉੱਥੇ ਰਹਿੰਦਾ ਹੈ।
ਹੂੰ
ਚਲੋ ਵਿਚਾਰੇ ਸਾਰਾ ਦਿਨ ਉਹ ਮੁੰਡਾ ਵਿਚਾਰਾ ਲੱਗਾ ਰਹਿੰਦਾ ਆ।
ਮੰਮੀ ਵਿਚਾਰੀ ਅਸੀਂ ਰੋਟੀਆਂ ਪਕਾਉਣ ਲਾਤੀ ਜਦੋਂ ਸੇਵਾ ਦਾ ਟਾਈਮ ਹੋਣਾ ਸੀ ਵਿਚਾਰੀ।
ਹੋਰ ਨਹੀਂ
ਦਰਅਸਲ ਡੈਡੀ ਉਹਨਾਂ ਦੇ ਕਰਕੇ ਚੱਕਰ ਪੈ ਗਿਆ, ਨਹੀਂ ਤਾਂ ਮੰਮੀ ਤਾਂ ਵਿਚਾਰੀ ਸਹੀ ਸੀ, ਡੈਡੀ ਬਿਮਾਰ ਹੋਣ ਨਾਲ ਜ਼ਿਆਦਾ ਦਿੱਕਤ ਆ।
ਹੋਰ ਜਦੋਂ ਮੇਰਾ ਪੱਕੀਆਂ ਖਾਣ ਦਾ ਟਾਈਮ ਆਇਆ, ਉਦੋਂ ਮੰਮੀ ਨੂੰ ਇੱਧਰ ਭੇਜ ਦਿੱਤਾ ਡੈਡੀ ਦੇ ਨਾਲ।
ਹੂੰ ਚਲੋ ਕੋਈ ਨੀ, ਹੋ ਜਾਣਾ ਸਾਰਾ ਕੁਛ।
ਸਾਰਾ ਕੁਝ ਚੱਲਦਾ, ਚਲੋ ਦੇਖਣਾ ਪੈਂਦਾ ਸਮੇਂ ਨੂੰ।
ਟਾਈਮ ਦੇਖੋ, ਟਾਈਮ ਸਭ ਤੋਂ ਵੱਡਾ ਆ। ਸਾਰੇ ਲੋਕੀ ਕਹਿੰਦੇ ਤੁਸੀਂ ਵੀਡੀਓ ਕਿਉਂ ਨਹੀਂ ਬਣਾਉਂਦੇ, ਵੀਡੀਓ ਕਿਉਂ ਨਹੀਂ ਬਣਾਉਂਦੇ, ਆਹੀ ਕਾਰਨ ਹੈ ਮੰਮੀ ਹੁਣ ਇੱਥੇ ਇੰਡੀਆ ਆ ਤੇ ਵੀਡੀਓ ਹੁਣ ਕਿੱਦਾਂ ਬਣਾਈਏ ਮੰਮੀ ਤੋਂ ਬਿਨਾਂ।
ਆ ਵੀ ਨਾ ਡੈਡੀ ਥੋੜੇ ਜਿਹੇ ਹੈ ਤਾਂ ਹੁਣ ਠੀਕ ਆ ਵੈਸੇ, ਪਰ ਇੰਨੇ ਵੀ ਨਹੀਂ ਠੀਕ ਕਿ ਅਸੀਂ ਦਬ ਦਬ ਲੈ ਜਾਈਏ ਉਹਨਾਂ ਨੂੰ ਇੱਧਰ ਜਾਂ ਕਿੱਦਾਂ।
ਹੂੰ ਹਾਂ ਤੋਰ ਨਹੀਂ ਹੁੰਦਾ ਡੈਡੀ ਹੁਣਾਂ ਤੋਂ, ਐਵੇਂ ਚੱਕਰ ਪਊਗਾ ਤਾਂ ਫਾਇਦਾ ਕੋਈ ਨਹੀਂ, ਫੇਰ ਉੱਥੋਂ ਨੱਠਾਂਗੇ।
ਆਹੋ ਉਧਰ ਚਲੋ ਇੰਨਾ ਕਿ ਆਪਣੀ ਕਿਰਿਆ ਸਾਂਭੀ ਜਾਂਦੇ ਆ, ਸਾਨੂੰ ਇੰਨਾ ਹੀ ਬਹੁਤ ਆ, ਦੁੱਖ ਨਹੀਂ ਸਾਨੂੰ ਉਹਨਾਂ ਦਾ ਕੋਈ ਵੀ।
ਹੂੰ ਤੁਰੇ ਫਿਰਦੇ ਆ। ਹੂੰ ਇਹ ਆਹੀ ਚੱਕਰ ਪਿਆ, ਉਹਦੇ ਕਰਕੇ ਅਸੀਂ ਵੀਡੀਓ ਨਹੀਂ ਬਣਾਉਂਦੇ ਪਏ।
ਆਹ ਦੁਆ ਦਾ ਵੀ ਚੱਲਦਾ।
ਜਦੋਂ ਕਿਤੇ ਇੰਡੀਆ ਇਕੱਠੇ ਹੋਵਾਂਗੇ ਫੇਰ ਬਣਾਉਣੀ ਸ਼ੁਰੂ ਕਰਾਂਗੇ।
ਜ਼ਰੂਰ ਬਣਾਵਾਂਗੇ ਅਸੀਂ, ਫੇਰ ਅੱਗੇ ਵਾਂਗੂ ਹੋ ਜਾਣਾ।
ਨਾ ਉਹਦਾ ਸ਼ਾਰਟ ਵਗੈਰਾ ਅਸੀਂ ਬਣਾਉਂਦੇ ਰਿਹਾ ਕਰਨਾ।
ਆਹੋ ਤੋਤਲੀ ਵੀ ਬਣੂ, ਕਪੱਤੀ ਵੀ ਬਣੂਗੀ, ਕੰਜੂਸ ਸੱਸ ਵੀ ਬਣੂਗੀ, ਸਾਰਾ ਕੁਝ ਬਣਨਾ ਹੈ।
ਜੋੜੀਆਂ ਸਾਡੇ ਤੋਂ ਹੁਣ ਹੈਗੀਆਂ, ਪਰ ਮੰਮੀ ਦੀ ਕਮੀ ਆ। ਹੁਣ ਉੱਥੇ ਲੇਡੀ ਸਾਡੇ ਨਾਲ ਕੋਈ ਕੰਮ ਕਰਕੇ ਰਾਜੀ ਨਹੀਂ, ਕਿਉਂਕਿ ਘਰੋਂ ਸਾਰੇ ਸਹੀ ਆ, ਆਪਾਂ ਕਿਸੇ ਨੂੰ ਜ਼ਿਆਦਾ ਕਹਿ ਵੀ ਨਹੀਂ ਸਕਦੇ ਨਾ, ਹਰ ਇੱਕ ਬੰਦੇ ਦੀ ਆਪਣੀ ਆਪਣੀ ਫੈਮਿਲੀ ਆ।
ਸਾਨੂੰ ਤਾਂ ਸ਼ੌਕ ਬਹੁਤ ਸੀ ਵੈਸੇ ਵੀਡੀਓ ਬਣਾਉਣ ਦਾ, ਹੁਣ ਸਾਨੂੰ ਸਟਾਪ ਲੱਗ ਗਿਆ ਸਾਨੂੰ।
ਅਸੀਂ ਕਰਦੇ ਸੀ ਸ਼ੌਂਕ ਨਾਲ ਕੰਮ ਨਾ, ਚਲੋ ਕੋਈ ਨਹੀਂ, ਇੱਦਾਂ ਲੰਘ ਜਾਣਾ ਟਾਈਮ।
ਕੋਈ ਨਹੀਂ, ਬਣਾਵਾਂਗੇ ਜ਼ਰੂਰ, ਸਮਾਂ ਆਊਗਾ, ਪਰਮਾਤਮਾ ਲੈ ਕੇ ਆਊਗਾ ਸਮਾਂ।
ਸਾਨੂੰ ਤਾਂ ਆਹ ਹੀ ਬਸ ਗੱਲ ਔਖੀ ਲੱਗਦੀ ਆ ਕਿ ਮੰਮੀ ਰੋਟੀਆਂ ਰੂਟੀਆਂ ਬਣਾਉਂਦੀ ਵਿਚਾਰੀ, ਆਪ ਕੰਮ ਕਰਦੀ।
ਹੁਣ ਵੀ ਪਕਾ ਕੇ ਤਾਂ ਖਾਣੀਆਂ ਹੀ ਆ, ਹੁਣ ਜੇਕਰ ਕੰਮ ਵਾਲੀ ਵੀ ਰੱਖ ਲਓ ਤਾਂ ਉਹ ਗੱਲ ਨਹੀਂ ਬਣਦੀ ਹੈਗੀ। ਮੈਨੂੰ ਤਾਂ ਉਦਾਂ ਹੀ ਨਹੀਂ ਚੰਗੀ ਲੱਗਦੀ ਰੋਟੀ ਕਿਸੇ ਦੇ ਹੱਥ ਦੀ ਨਾ।
ਹਾਂ ਇਹ ਤਾਂ ਗੱਲ, ਚਲੋ।
ਹਾਂ ਕਿਉਂ ਸਾਰੀ ਉਮਰ ਆਪੇ ਬਣਾ ਕੇ ਖਾਧੀਆਂ ਹੁੰਦੀਆਂ ਤਾਂ ਫਿਰ ਔਖਾ ਜਿਹਾ ਹੋਣ ਲੱਗਦਾ। ਚਲੋ ਨਿਆਣੇ ਸੀਗੇ ਉੱਥੇ, ਪੰਜ ਪੰਜ ਸੱਤ ਸਾਲ ਚੰਗੇ ਲੰਘ ਗਏ ਵਧੀਆ।
ਹੂੰ
ਤਾਂ ਹੁਣ ਵੀ ਕੋਈ ਨਹੀਂ, ਸਮਾਂ ਲਿਆਊ ਪਰਮਾਤਮਾ, ਕੋਈ ਗੱਲ ਨਹੀਂ, ਐਡੀ ਨਹੀਂ ਗੱਲ। ਹਾਂ ਆਉਣਗੇ ਨਿਆਣੇ ਇੱਧਰ ਵੀ, ਬਣਾਇਆ ਕਰਾਂਗੇ ਵੀਡੀਓ।
ਨਾ ਮੰਮੀ ਬਣੀ ਆ ਕਪੱਤੀ ਸੱਸ ਉਦਾਂ ਇੱਕ ਵੀਡੀਓ ਬਣਾਈ ਆ ਮੈਂ ਭਾਈ।
ਹਾਂ ਆਹ ਬਣਾਈ ਅਸੀਂ ਇੱਕ ਉੱਦਾਂ, ਉਹ ਦੂਜੇ ਚੈਨਲ ਤੇ ਪਾਉਣੀ ਆ।
ਮਿਸਿਸ ਮਿਸਿਸ ਸਰਵਾ ਕੇ
ਹੂੰ, ਮਿਸ਼ੀ ਮਿਸ਼ੀ ਸ਼ਿਵਾ। ਚਲੋ ਜੀ, ਰੋਟੀ ਹੁਣ ਬਣ ਗਈ ਆ ਬਸ ਹੁਣ।
ਰਸ
ਮੂਲੀਆਂ ਦੀ ਸਬਜ਼ੀ ਆ, ਮੂਲੀਆਂ ਦੀ ਸਬਜ਼ੀ ਨਾਲ ਖਾਣੀ ਆ ਜੀ। ਮੂਲੀਆਂ ਦੀ ਸਬਜ਼ੀ ਬਣਾਈ ਆ ਮੰਮੀ ਨੇ ਕੱਲ੍ਹ ਦੀ, ਰਾਤੀ ਬਣਾਈ?
ਨਹੀਂ, ਰਾਤੀ ਬਣਾਈ ਸੀਗੀ। ਹਾਂ, ਰਾਤੀ ਬਣਾਈ ਸੀ ਯਾਰ।
ਕੱਲ੍ਹ ਰਾਤੀ।
ਦੇਖੋ ਤਾਂ ਕਿੰਨੀ ਸਵਾਦ ਲੱਗਦੀ ਦੇਖਣ ਨੂੰ।
ਹਾਂ, ਮੂਲੀਆਂ ਗਾਜਰਾਂ ਦੀ ਸਬਜ਼ੀ ਖਾਣੀ ਆ। ਉਹ ਮੈਂ ਉੱਥੇ ਕਰਾੜੀ ਖਾਧੀ ਸੀ, ਨਾਲੇ ਉੱਥੇ ਮਾਸੀ ਖਾਧੀ ਸੀ ਸ਼ੈਰੀ ਭਾਈ ਕੇ, ਉਹਨਾਂ ਨੇ ਮਾਸੀ ਨੇ ਵੀ ਸਵਾਦ ਬਣਾਈ, ਕਰਾੜੀ ਵਾਲਿਆਂ ਨੇ ਸਵਾਦ ਬਣਾਈ।
ਹੂੰ ਆ ਬਣਾਈ ਸੀ। ਹੂੰ
ਤੇ ਘੇ ਮੱਖਣ ਹੋਵੇ ਨਾ, ਮੱਖਣ ਮੱਖਣ ਨਾਲ ਬਹੁਤ ਸਵਾਦ ਲੱਗਦੀ ਹੈ ਗਾਜਰਾਂ ਦੀ ਸਬਜ਼ੀ, ਮੱਖਣ ਨਾਲ ਨਜ਼ਾਰੇ ਜਾਂਦੇ ਆ।
ਆਹੋ। ਹੂੰ ਆ ਜਾਓ ਤੁਸੀਂ ਵੀ ਮੱਖਣ ਨਾਲ ਖਾਣੀ ਤਾਂ ਮੈਂ ਵੀ ਮੱਖਣ ਬਣਾ।
ਬਾਕੀ ਸਹੁਰੇ ਤੁਹਾਨੂੰ ਪਤਾ ਹੈ ਸੇਵਾ ਉਹ ਕਰਦੇ, ਉੱਥੇ ਜਾ ਕੇ ਮੇਰਾ ਪੇਟ ਖਰਾਬ ਹੋ ਜਾਂਦਾ, ਇੰਨੇ ਸੇਵਾ ਕਿਤੇ ਕਰਦੇ ਆ।
ਇਹਨੂੰ ਹਾਜ਼ਮ ਨਹੀਂ ਹੁੰਦੀ ਸੋਰਨ ਦੀ ਸੇਵਾ।
ਉਹ ਵੀ ਉੱਪਰ ਤੋਂ ਉੱਪਰ ਆ ਵੀ ਖਾ ਲਓ, ਆ ਵੀ ਖਾ ਲਓ, ਤੇ ਖਾਣੀ ਪੈਂਦੀ ਆ।
ਹੂੰ ਆਹ ਦੇਖੋ, ਮੂਲੀਆਂ ਸਬਜ਼ੀ 'ਚ ਮੱਖਣ ਪਾਉਣਾ ਆ ਤੇ ਫੇਰ ਇਹਨੂੰ ਖਾਣੀ ਆ।
ਹਾਂ, ਮੱਖਣ ਨਾ ਨਾ ਕਿੰਨਾ ਸਾਰਾ ਚਮਚਾ ਭਰ ਕੇ।
ਹਾਂ, ਮਸੀਂ ਤਾਂ ਨਿਆਣੇ ਸਾਲ ਡੇਢ ਸਾਲ ਬਾਅਦ ਆਏ ਆ।
ਹੂੰ
ਹੋਰ ਦੋ ਚਾਰ ਦਿਨ ਰੌਣਕ ਆ, ਫੇਰ ਸੋਨੂੰ ਸਾਨ ਪੈ ਜਾਣੀ ਆ। ਮੈਂ ਕੱਲੀ ਨੇ ਤੇ ਇਹਦੇ ਡੈਡੀ ਰਹਿ ਜਾਣਾ ਇੱਥੇ।
ਚਲੋ ਮਿਲਦੇ ਆ ਫਿਰ ਹਨਾ।
ਹਾਂ, ਜਿੱਦਾਂ ਹੁਣ ਨਿਆਣੇ ਇੱਕ ਹੱਸਦੇ ਖੇਡਦੇ ਤੇ ਡੈਡੀ ਏਦਾਂ ਨਹੀਂ ਬਹੁਤ ਨਹੀਂ ਗੱਲਬਾਤ ਕਰਦੇ।
ਡੈਡੀ ਹੁਣੀ ਤੁਹਾਨੂੰ ਦੱਸਾਂ ਸ਼ੁਰੂ ਤੋਂ ਫਿਲੀਪੀਨ ਦੇ ਵਿੱਚ ਰਹੇ ਆ ਤੇ ਉਹਦੇ ਕਰਕੇ ਸਿਸਟਮ ਇਦਾਂ ਦਾ ਹੀ ਆ, ਤੇ ਉਹ ਇਕੱਲੇ ਇਕੱਲੇ ਰਹਿ ਕੇ ਖੁਸ਼ ਆ,
ਹਾਂ ਹਾਂ, ਜਿੱਦਾਂ ਆਪਾਂ ਕਬੀਲਦਾਰੀ ਦੀਆਂ ਗੱਲਾਂ ਹਰ ਇੱਕ ਦੇ ਨਾਲ ਕਰਦੇ ਆ, ਹੱਸਦੇ ਖੇਡਦੇ ਆ।
ਕਿਉਂਕਿ ਸ਼ੁਰੂ ਤੋਂ ਬਾਹਰ ਆਏ ਫਿਰ ਉਹਨਾਂ ਕਬੀਲਦਾਰੀ ਦਾ ਪਤਾ ਵੀ ਕੀ ਹੋਣਾ। ਮੰਮੀ ਸਾਡੀ ਨੂੰ ਸਾਰਾ ਪਤਾ, ਮੰਮੀ ਸਾਰੇ ਪਾਸੇ ਮੂਹਰੇ ਹੁੰਦੀ ਆ।
ਹਾਂ, ਹੁਣ ਪਹਿਲਾਂ ਤੋਂ ਕਬੀਲਦਾਰੀ ਚ ਵੜ ਗਏ।
ਹਾਂ, ਜਿਹੜਾ ਆਮ ਤੁਸੀਂ ਦੇਖਿਆ ਹੋਣਾ ਵਿਆਹ ਤੇ ਮੰਮੀ ਦਾ ਰੌਲਾ ਸੀ ਜ਼ਿਆਦਾ। ਇਹ ਸਾਡੀ ਜਿਹੜੀ ਨਾਨੀ ਸੀ ਨਾ, ਨਾਨੀ ਦੀ ਡੁਪਲੀਕੇਟ ਮੰਮੀ ਆ ਤੇਜੋ।
ਆਹੋ, ਉਹ ਵੀ ਬਹੁਤ ਰੌਲਾ ਪਾਉਂਦੀ ਸੀ।
ਮੰਮੀ ਸਾਡੇ, ਤੁਸੀਂ ਕਹਿੰਦੇ ਤੇਜੋ ਕੌਣ ਆ? ਤੇਜੋ ਸਾਡੀ ਨਾਨੀ ਹੁੰਦੀ ਸੀ। ਮੰਮੀ ਦਾ ਚਿਹਰਾ ਵੀ, ਮੰਮੀ ਦੀਆਂ ਜੋ ਆਦਤਾਂ ਆ ਉਹ ਆਪਣੀ ਮਾਂ ਤੇ ਹੀ ਆ ਸਾਡੀ ਨਾਨੀ ਦੇ।
ਆਦਤਾਂ ਵੀ ਆਪਣੀ ਮਾਂ ਤੇ ਗਈਆਂ।
ਤਾਂ ਮੈਂ ਨਾਲ ਮੰਮੀ ਦਾ ਤੇਜੋ ਸ਼ੁਰੂ ਤੋਂ ਤੇਜੋ ਹੀ ਕਹਿੰਦਾ, ਪਿਆਰ ਨਾਲ ਕਹਿੰਦਾ ਉੱਦਾਂ।
ਹਾਂ, ਵੀ ਮੇਰੀ ਮੇਰੀ ਮੰਮੀ ਦਾ ਵੀ ਮੇਲਾ ਗੇਲਾ ਬਹੁਤ ਸੀ, ਜਿੱਦਾਂ ਹੁਣ ਸਾਡਾ ਆ ਸਾਰਿਆਂ ਨਾਲ ਵੀ ਚਲੋ ਹਰ ਇੱਕ ਨੂੰ ਬੁਲਾਉਂਦੇ ਹਾਂ, ਏਦਾਂ ਹੀ ਸਾਡੀ ਬੀਬੀ ਭਾਪੇ ਦਾ ਸੀਗਾ, ਉਹ ਵੀ ਬਹੁਤ ਉਹਨਾਂ ਦਾ ਮੇਲਾ ਗੇਲਾ ਪਿੰਡ 'ਚ ਸੀਗਾ।
ਹੂੰ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ ਮਤਲਬ ਆਦਤ ਬੀਬੀ ਤੋਂ ਮਿਲੀ ਹੋਆ ਮੰਮੀ ਨੂੰ ਆਦਤ। ਨਾ
ਤਾਂ ਪਰ ਕਪੱਤੀ ਵੀ ਬਹੁਤ ਸੀ, ਮੇਰੇ ਵਰਗੀ ਮੇਰੀ ਬੀਬੀ।
ਨਹੀਂ, ਬੀਬੀ ਜ਼ਿਆਦਾ ਕਪੱਤੀ ਸੀ, ਨਾਨੀ ਸਾਡੀ ਜ਼ਿਆਦਾ ਕਪੱਤੀ ਸੀ। ਉਹ ਹਨਾ ਇੰਨੀ ਕਪੱਤੀ ਸੀ, ਉਹ ਗਲੀ ਵੱਲੋਂ ਕੋਈ ਜਾਂਦਾ ਨਹੀਂ ਹੁੰਦਾ ਸੀ, ਉਹਨੂੰ ਪਤਾ ਹੈ ਕਪੱਤੀ ਬਹੁਤ ਹੈ।
ਲੈ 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 ਵੇ, ਇੰਨਾ ਵੀ ਨੀ ਮਸਾਲਾ ਲਾਉਣਾ ਮੇਰੀ ਬੀਬੀ ਨੂੰ। ਅੱਗੇ ਬੀਬੀਆਂ ਕਹਿੰਦੀ ਸੀ, ਮੰਮੀਆਂ ਕੌਣ ਕਹਿੰਦੇ ਸੀਗਾ, ਬੀਬੀਆਂ ਕਹਿੰਦੇ ਸੀ।
ਵਿਚਾਰੇ ਵਿਚਾਰੇ ਉਹਦੇ ਮੁੰਡੇ ਮੁੰਡੇ ਭੋਲੂ ਜਿਹੇ ਆ। ਜਿੰਨੀ ਨਾਨੀ ਸਾਡੀ ਕਪੱਤੀ ਸੀ, ਨਾ ਮਾਮੇ ਉਨੇ ਉਨੇ ਵਿਚਾਰੇ ਪੌਂਦੂ ਜਿਹੇ, ਮਾਮੇ ਸਾਡੇ ਪੌਂਦੂ ਪੌਂਦੂ ਜਿਹੇ।
ਚਲੋ ਭਲੇ ਮਾਂ ਭਾਵੇਂ ਨੇ ਭੌਂਦੂ ਨੀ ਗੇ, ਭਲੇ ਮਾਨਸਾ, ਚਲੋ ਵਿਚਾਰੇ ਇੰਨਾ ਵਧੀਆ ਆ।
ਮਾਮਾ ਸਾਡਾ ਜਿੱਧਰ ਨੂੰ ਤੋਰ ਲਓ ਉੱਧਰ ਨੂੰ ਤੁਰ ਪੈਂਦਾ।
ਚਲੋ ਵਧੀਆ ਵੇ ਵੀ ਚਲੋ ਕਦਰ ਕਰਦੇ ਆ, ਗੱਲ ਸਾਰੀ ਆ ਕਦਰ ਦੀ ਗੱਲ ਆ।
ਨਹੀਂ ਨਹੀਂ, ਟਾਈਮ ਪਾਸ ਹੋਈ ਜਾਂਦਾ।
ਉਹ ਵੀ ਕੀ ਕਿਤੇ ਮੌਜ ਨਾਲ ਬੈਠੇ ਨੇ।
ਪਿਆਰ ਪਿਆਰ ਦੀ ਗੱਲ ਆ, ਪਿਆਰ ਬਥੇਰਾ ਹੈ।
ਹਾਂ, ਉਹ ਕਹਿੰਦੇ ਤੁਸੀਂ ਸਾਡੇ ਮਾਮਾ ਵਰਗੇ ਆ, ਜੋ ਤੁਸੀਂ ਕਹਿ ਦੋ ਉਹੀ ਕਰਨਾ ਆ ਅਸੀਂ।
ਮਾਮਾ ਸਾਡਾ ਹੀ ਵਧੀਆ ਮਿਲਦਾ ਵੀ। ਹੂੰ ਮੰਮੀ ਤਾਂ ਕਰਦੇ ਹੀ ਬਹੁਤ ਹੈ ਭਰਾਵਾ, ਨੂੰ ਕਹਿੰਦਾ ਭਰਾਵਾਂ ਦਾ ਚਾਅ ਹੀ ਹੁੰਦਾ ਹੈ।
ਹਾਂ, ਨਾ ਕਹਿ ਲਈਏ, ਪਤਾ ਮੈਂ ਮੋਰੇ ਵੀ ਚੱਕਣ ਵੀ ਉਹਨੇ ਚੱਕਣਾ, ਰੌਲਾ ਵੀ ਉਹਨੇ ਪਾਉਣਾ।
ਇਹ ਚੱਕਰ ਨਹੀਂ ਹੋ ਜਾਂਦਾ। ਮੰਮੀ ਮੰਮੀ ਤੋਂ ਚਾਰ ਪੰਜ ਗੱਲਾਂ ਸੁਣ ਲੈਣੀਆਂ ਜੇ ਨਾ ਕਿਸੇ ਨੇ ਗੱਲ ਸੁਣੀ। ਗੱਲ ਇਹ ਮੰਮੀ ਤੋਂ ਡਰਦੇ ਬਹੁਤ ਹੈ ਉਧਰਲੇ।
ਹਮ, ਚਲੋ ਮੋਨੂ ਦਾ ਵਿਆਹ ਹੋ ਗਿਆ ਵਧੀਆ, ਤੇ ਹੁਣ ਆਪਾਂ ਬਸ ਤਿਆਰੀਆਂ ਆ, ਬੈਗ ਬੂਗ ਆਪਾਂ ਕਰ ਲਿਆ ਹੈਂਡ ਕੈਰੀ, ਹੈਂਡ ਕੈਰੀ 'ਚ ਆ ਰਿਹਾ ਮੈਂ ਤੇ, ਕਿਉਂਕਿ ਪਹਿਲਾਂ ਮੈਂ ਹੈਂਡ ਕੈਰੀ ਲੈ ਕੇ ਆਇਆ ਹੋਣ ਲੱਗਾ ਵੀ ਐਵੇਂ ਵੀ ਸਮਾਨ ਚੱਕੀ ਜਾਣਾ, ਉੱਥੇ ਸਾਰਾ ਕੁਝ ਤਾਂ ਮਿਲ ਜਾਂਦਾ ਹੈ। ਦਵਾਈਆਂ ਆ ਥੋੜ੍ਹੀਆਂ ਕੁ, ਉਹ ਮੈਂ ਹੈਂਡ ਕੈਰੀ 'ਚ ਆਪਣੀਆਂ ਰੱਖ ਲੈਣੀਆਂ। ਟਰੀਟਮੈਂਟ ਕਰਾਇਆ ਮੈਂ, ਲੱਗਾ ਟੇਪਾ ਟੂਪਾ ਵਗੈਰਾ ਲਗਾਈਆਂ, ਤੇ ਇਹ ਪ੍ਰੋਬਲਮ ਸੀ ਲੱਕ ਦੀ, ਡਿਸਕ 'ਚ ਪ੍ਰੋਬਲਮ ਆਈ ਹੈ, ਮਣਕੇ ਥੋੜ੍ਹੇ ਇੱਧਰ ਉੱਧਰ ਹੋਏ ਵਾ, ਤੇ ਉਹਦੀ ਦਵਾਈ ਦਵੂਈ ਲੈ ਜਾਣੀ ਆ, ਥੋੜ੍ਹੀ ਟਰੀਟਮੈਂਟ ਕਰਾ ਜਾਣਾ ਪੰਜ ਸੱਤ ਦਿਨ, ਉਸ ਤੋਂ ਬਾਅਦ ਚੱਲ ਜਾਣਾ।
ਤੁਸੀਂ ਜੁੜੇ ਰਹੋ, ਕੋਈ ਨਹੀਂ, ਤੁਹਾਨੂੰ ਵੀਡੀਓ ਜ਼ਰੂਰ ਦਿਖਾਇਆ ਕਰਾਂਗੇ।
ਹੂੰ ਵੀਡੀਓ ਬਣਾਇਆ ਕਰ, ਬਲੌਗ ਬਲੂਗ ਤਾਂ ਅਸੀਂ ਬਣਾਉਂਦੇ ਰਹਿਣਾ ਮੈਂ ਤੇ ਰਿੰਪਲ।
ਚੈਨਲ ਤੇ ਕਰਾਂਗੇ ਤਿਆਰ ਮੁੜ ਕੇ ਫੇਰ।
ਚਲੋ ਫੈਮਿਲੀ ਦੇ ਵਿੱਚ ਬੰਦਾ ਮਾੜਾ ਮੋਟਾ ਕਰਦਾ ਹੀ ਆ।
ਹਾਂ,
ਵੀਡੀਓ ਵੀਡੀਓ ਤਾਂ ਆਵਾਂ ਆਉਂਗੀਆਂ ਬਾਅਦ ਚ।
ਹੁਣ ਏਦਾਂ ਨਾ ਨਾ ਸੱਸ ਨਾ ਉਹਦੀ ਕ- ਵੀਰ ਦੀ ਵੀ ਮੰਮੀ ਆ ਗਈ, ਰਿੰਪਲ ਦੀ ਵੀ ਮੰਮੀ ਆ ਗਈ ਹੈ, ਤਾਈ ਮਾਸੀ ਭੂਆ ਸਾਰੀਆਂ ਆ ਗਈ ਇੱਕ ਦੇ ਨਾਲ ਹੀ।
ਹੂੰ ਉਹੀ ਨਾ, ਚਲੋ ਠੀਕ ਹੈ, ਮਿਲਦੇ ਆ ਬਾਅਦ ਵਿੱਚ।